ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਅੰਮ੍ਰਿਤ ਹੋਣਾ ਦੇ ਘਰ ਆਏ ਆ ਦੋਸਤੋ, ਫਾਰਮ ਤੇ ਆਏ ਆ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ। ਅੱਜ ਵੈਸੇ ਵੀਡੀਓ ਦੇ ਵਿੱਚ ਦੋ ਨਗ ਹੋਣਗੇ, ਇੱਕ ਜਰਸੀ ਵਹਿੜ ਦਿਖਾਵਾਂਗੇ, ਤੋਕੜ ਗੱਭਣ ਜਰਸੀ ਵਹਿੜ ਆ, ਇੱਕ ਨੀਲੀ ਰਾਵੀ ਦੀ ਮੱਝ ਦੋਸਤੋ ਦਿਖਾਵਾਂਗੇ। ਸੋ ਕਾਫੀ ਵੀਰ ਸ਼ੌਂਕ ਰੱਖਦੇ ਆ, ਬਹੁਤ ਵੀਰ ਸ਼ੌਕੀਨ ਹੁੰਦੇ ਆ ਵੀ ਨੀਲੀ ਰਾਵੀ ਦੀ ਮੱਝ ਨਿਕਲੇ ਤਾਂ ਵੀਰੇ ਜਰੂਰ ਦੱਸਿਆ ਕਰੋ। ਇੱਕ ਮੱਝ ਦਿਖਾ ਦਾਂਗੇ, ਬਿਲਕੁਲ ਤਾਜ਼ੀ ਸੂਈ ਆ, ਮਗਰ ਕੱਟੀ ਆ, ਬਹੁਤ ਚੰਗੇ ਸਾਹਣ ਦੀ ਮਗਰ ਕੱਟੀ ਆ। ਉਹ ਪੂਰੀ ਡਿਟੇਲ ਆਪਾਂ ਵੀਰ ਅੰਮ੍ਰਿਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਤੁਸੀਂ ਨੋਟ ਕਰ ਲਓ, ਅੱਜ 4 ਜੂਨ ਤੇ ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ। ਸੋ ਦੋਵੇਂ ਪਸ਼ੂ ਜਿਹੜੇ ਆ ਦੁੱਧ ਤੇ ਚੱਲਣ ਡਏ ਆ। ਕੋਈ ਵੀਰ ਆਪਣੀ ਦੁੱਧ ਤੇ ਦੋ ਟਾਈਮ ਦੀ, ਤਿੰਨ ਟਾਈਮ ਦੀ ਚੁਆਈ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੇ। ਆਓ ਲੈਂਦੇ ਆ ਵੀਰ, ਵਧੇਰੇ ਡਿਟੇਲ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਾਈ ਅੰਮ੍ਰਿਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੀ?
ਬਹੁਤ ਵਧੀਆ ਅੰਮ੍ਰਿਤ ਬਾਈ, ਠੀਕ ਠਾਕ ਜੀ?
ਹਾਂਜੀ ਹਾਂਜੀ ਵੀਰ ਜੀ।
ਅੱਛਾ ਅੰਮ੍ਰਿਤ, ਅੱਜ ਵੈਸੇ ਐਨੀਮਲ ਆਪਣੇ ਕੋਲ ਦੋ ਹੀ ਆ।
ਵੀਰੇ ਅੱਜ ਆਪਣੇ ਕੋਲੇ ਦੋ ਨਗ ਹੀ ਆ।
ਆ ਇੱਕ ਮੱਝ ਆ ਗਈ ਨੀਲੀ ਰਾਵੀ ਦੀ,
ਹਾਂਜੀ ਹਾਂਜੀ। ਨੀਲੀ ਦੀ ਪਿਓਰ ਆ ਤੇ ਮਗਰ ਕੱਟੀ ਬਹੁਤ ਚੰਗੇ ਸੀਮਨ ਦੀ ਆ, ਡਾਇਮੰਡ ਬੁੱਲ ਦੀ ਆ।
ਇਹ ਡਾਇਮੰਡ ਆਪਣੇ ਹਰੀ ਕੇ ਪੱਤਨ ਵਾਲੇ ਬੋਲਦੇ।
ਹਾਂਜੀ ਹਾਂਜੀ ਹਾਂਜੀ। ਵੇਖੋ ਬਰੀਕੀਆਂ ਕੱਟੀ, ਹਾਈ ਲੈਂਥ ਵੇਖੋ ਕਿੱਡੀ ਸੋਹਣੀ ਲੈਂਥ ਲੁੰਥ।
ਠੀਕ ਹੈ ਜੀ। ਲਓ ਵੀ ਦੋਸਤੋ, ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਮੈਂ ਪਹਿਲਾਂ ਜ਼ਿਕਰ ਕੀਤਾ ਸੀ ਵੀ ਮੱਝਾਂ ਤਾਂ ਹਰ ਇੱਕ ਵੀਰ ਨੇ ਖਰੀਦਣੀਆਂ ਹੈ ਲੋੜ ਅਨੁਸਾਰ।
ਹਾਂ ਹਾਂ
ਕਈਆਂ ਵੀਰਾਂ ਨੇ ਨੀਲੀ ਰਾਵੀ ਦੀਆਂ ਮੱਝਾਂ ਖਰੀਦਣੀਆਂ ਨੇ, ਠੀਕ ਹੈ ਜੀ। ਤੇ ਨੀਲੀ ਰਾਵੀ ਦੀ ਮੱਝ ਦਾ ਸ਼ੌਂਕ ਵੀ ਵੱਖਰੇ ਤੌਰ ਤੇ ਆ।
ਹਾਂਜੀ।
ਇੱਧਰ ਜਿਹੜਾ ਨੀਲੀ ਰਾਵੀ ਦੀ ਮਗਰ ਕੱਟੀ ਹੈ ਲਹਿਦਾ, ਇਹ ਵੀ ਜਿਹੜਾ ਦੋਸਤੋ ਸ਼ੌਂਕ ਪੂਰਾ ਹੋ ਜਾਊਗਾ ਸਾਰੇ ਵੀਰਾਂ ਦਾ।
ਬੱਚਾ ਹੀ ਤਿਆਰ ਕਰ ਲੈ ਵੀਰੇ, ਇੰਨਾ ਹੀ ਬੜਾ, ਬਹੁਤ ਚੰਗੀ ਕੱਟੀ।
ਹਾਂ ਅੱਛਾ ਅੰਮ੍ਰਿਤ, ਜਿਹੜੀ ਵੈੜ ਉਹ ਤੋਕੜ ਗੱਭਣ ਆ ਗਈ।
ਵੀਰੇ ਜਰਸੀ ਆ, ਦੂਜਾ ਸੂਆ।
ਹਾਂਜੀ ਠੀਕ ਹੈ ਜੀ।
ਹਾਂਜੀ, ਤੀਜੇ ਲਈ ਗੱਭਣ। ਹਾਂਜੀ ਹਾਂਜੀ।
ਲਓ ਇੱਕ ਜਰਸੀ ਦੋਸਤੋ ਨਗ ਤੁਹਾਨੂੰ ਦਿਖਾਵਾਂਗੇ ਸੈਕਿੰਡ ਨੰਬਰ ਤੇ, ਤੇ ਜਰਸੀ ਬਰੀਡ ਦੇ ਵਿੱਚ ਵੈੜ ਆ, ਠੀਕ ਹੈ ਜੀ।
ਪੰਜਾਬ ਵਾਲੀ ਜਰਸੀ ਆ।
ਬਦਾਮੀ ਜਿਹਾ ਕਲਰ ਆ, ਲਾਈਟ ਵਾਈਟ ਤੇ ਬਰਾਊਨ ਦਾ ਕੰਬੀਨੇਸ਼ਨ ਜਿਹਾ ਹੈਗਾ, ਠੀਕ ਆ।
ਹੂੰ।
ਇਹ ਤੋਕੜ ਗੱਭਣ ਆ।
ਹਾਂਜੀ ਹਾਂਜੀ।
ਸ਼ੁਰੂਆਤ ਜਿਹੜੀ ਹੈ ਦੋਸਤੋ ਆਪਾਂ ਇਸੇ ਮੱਝ ਤੋਂ ਕਰਾਂਗੇ, ਪਹਿਲੇ ਨੰਬਰ ਤੋਂ। ਅੰਮ੍ਰਿਤ, ਕੀ ਡਿਟੇਲ ਆ ਵੀਰ?
ਵੀਰੇ ਘਰ ਵਾਲੇ ਆਂਦੇ ਦੂਜਾ, ਤੁਸੀਂ ਤੀਜਾ ਮੰਨ ਕੇ ਸੌਦਾ ਕਰੇ ਵੀਰ ਕੋਈ ਵੀ।
ਠੀਕ ਹੈ ਜੀ,
ਹਾਂਜੀ, ਤੇ ਬੋਲਾ ਆਊਗਾ ਇਹਦੇ ਥੱਲੇ, ਦੁੱਧ ਮੰਨ ਕੇ ਕਰੇ ਅੱਜ ਛੇਵਾਂ ਸੱਤਵਾਂ ਦਿਨ ਆ।
ਓਕੇ,
ਹਾਂਜੀ, ਇਹਦੇ ਥੱਲੇ 8 ਕਿਲੋ ਆ, 9 ਜਿਹੜਾ ਚੋ ਲੈਣਾ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਛੇਵਾਂ ਦਿਨ, ਛੇਵਾਂ ਕੁ ਦਿਨ ਅੱਜ ਸੂਈ ਨੂੰ,
ਆਹੋ 6 ਦਿਨ ਆਂਦੇ, ਤੁਸੀਂ 8 7 ਮੰਨੋ ਤੁਸੀਂ।
ਹਫਤਾ 8 ਦਿਨ ਤੁਸੀਂ ਮੰਨ ਲਓ।
ਹਾਂ ਹਾਂਜੀ ਹਾਂਜੀ।
ਵੀ ਦੋਸਤੋ 8 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਤੇ ਸੂਆ ਤੀਜਾ ਹੋਊਗਾ।
ਹਾਂਜੀ ਹਾਂਜੀ, ਦੂਜਾ ਆਂਦੇ ਤੁਸੀਂ ਤੀਜਾ ਮੰਨ ਕੇ ਸੌਦਾ ਕਰੇ ਵੀ।
ਲਓ ਜੀ, ਸੂਆ ਬੇਸ਼ੱਕ ਅਗਲੇ ਘਰ ਜਿੱਥੋਂ ਵੀ ਖਰੀਦੀ ਉਹਨਾਂ ਦੂਜਾ ਕਿਹਾ ਹੋਊਗਾ, ਠੀਕ ਆ ਜੀ। ਅੱਗੋਂ ਕੋਈ ਵੀਰ ਤੀਜਾ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ ਜੀ। ਬਾਕੀ ਮੂੰਹ ਮੱਥੇ ਤੋਂ, ਮੂੰਹੋਂ ਦੰਦਾਂ ਦੇ ਵਿੱਚੋਂ ਵੀ ਤੁਸੀਂ ਬਿਲਕੁਲ ਦੇਖ ਸਕਦੇ ਪਸ਼ੂ ਐਨੀਮਲ ਕਾਲਾ ਕਰਦਾ ਪਿਆ। ਤੀਜਾ ਸੂਆ ਇਹ ਮੱਝ ਸੂਈ ਦੋਸਤੋ, 8 ਕੁ ਦਿਨਾਂ ਦਾ ਸਮਾਂ ਹੋ ਗਿਆ। ਮਗਰ ਡਾਇਮੰਡ ਬੁੱਲ ਦੀ ਕੱਟੀ ਇੱਕ ਵਾਰੀ ਫੇਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਮਗਰ ਡਾਇਮੰਡ ਬੁੱਲ ਦੀ ਕੱਟੀ ਆ, ਬਿੱਲੀ ਮਣਕੀ ਅੱਖ ਆ, ਸਫੇਦ ਫੇਸ, ਸਾਰਾ ਮੂੰਹ ਜਿਹੜਾ ਵਾਈਟ ਆ, ਤੇ ਮਗਰਲੇ ਖੁਰਾਂ ਤੇ ਜਵਾਬ ਹੈਗਾ, ਠੀਕ ਆ ਜੀ। ਆਹ ਦੇਖੋ, ਸੋ ਬੱਚਾ ਕਾਫੀ ਸੋਹਣਾ ਪਾਇਆ। ਤੇ ਅਮਰਤ, 8 ਕੁ ਦਿਨਾਂ ਦੀ ਸੂਈ ਥੱਲੇ ਦੁੱਧ ਹੁਣ ਕਿੰਨੇ ਕਿਤੇ?
ਵੀਰੇ 9 ਕਿਲੋ ਹੈਗਾ, 8 ਦੀ ਫੁੱਲ ਗਰੰਟੀ, ਜਿਹੜਾ ਆਨਲਾਈਨ ਸੌਦਾ ਕਰੂ।
8 ਕਿਲੋ ਦੀ।
ਹਾਂ, ਪੂਰੀ ਫੁੱਲ ਗਰੰਟੀ ਆ।
ਠੀਕ ਹੈ ਜੀ।
12 ਕਿਲੋ ਦੁੱਧ ਦੇਈ ਜਾਊਗੀ ਮੈਂਹ। ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਫਿਲਹਾਲ ਜਿਹੜੀ ਸਟਾਰਟਿੰਗ ਉਹ 8-9 ਤੋਂ ਹੋਈ ਆ ਤੇ ਅਮਰਤ ਕਹਿੰਦਾ ਵੀ 10 ਤੋਂ ਪਲੱਸ 11-12 ਲੀਟਰ ਚਬਾਈ ਜਾਊਗੀ, ਠੀਕ ਹੈ ਜੀ, ਚੰਗੀ ਸੇਵਾ ਤੇ।
ਹਾਂਜੀ।
ਥਣ ਥੂਣ ਇੱਕ ਵਾਰੀ ਤੁਹਾਨੂੰ ਬਿਲਕੁਲ ਨੇੜਿਓਂ ਦਿਖਾ ਦਈਏ ਆਪਾਂ।
ਹਾਂ,
ਤੇ ਅਮਰਤ, ਚੋਣ ਚਾਣ ਦਾ ਜ਼ਰੂਰ ਦੱਸ ਵੀਰ।
ਚੋਣ ਵੀਰੇ ਪੂਰੀ ਚੰਗੀ ਆ, ਬਸ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਮਾੜਾ ਜਿਹਾ ਛਿੱਟਾ ਲਾਉਂਦਾ, ਇੰਨਾ ਨਹੀਂ, ਮਾੜੀ ਜੀ ਮਾਰਦਾ ਵਾ, ਬਾਹਲੀ ਨਹੀਂ ਮਾਰਦਾ ਮੁੜ ਕੇ ਕਿਉਂਕਿ।
ਮੜੀ ਭੂਰ ਹੈਗੀ ਹੈ। ਅੱਛਾ ਜੀ, ਹਾਂਜੀ।
ਹਾਂਜੀ,
ਲਓ ਜੀ, ਠੀਕ ਹੈ ਜੀ। ਸੋ ਮਗਰਲਾ ਥਣ ਜਿਹੜਾ ਦੋਸਤੋ, ਠੀਕ ਹੈ ਜੀ, ਇੱਕ ਬਹਿਣੀ ਬਾਈ ਵਾਲਾ ਮਗਰਲਾ ਥਣ ਮਾੜਾ ਜਿਹਾ ਕਿਤੇ ਭੂਰ, ਮਾੜਾ ਜਿਹਾ ਫੁਹਾਰਾ ਛੱਟਾ ਜਿਹਾ ਮਾੜਾ ਜਿਹਾ ਲਾਉਂਦਾ।
ਮਾੜਾ ਜਿਹਾ
ਉਹ ਤੁਸੀਂ ਜਿਹੜੇ ਵੀਰ ਨੇ ਇੱਥੇ ਖਰੀਦਣ ਆਉਣੀ ਹੈ ਮੱਝ,
ਧਾਰ ਬਜਵੀਂ ਆਉਂਦੀ ਆ, ਮਤਲਬ ਸਾਈਡ ਜੀ ਤੇ ਭੂਰ ਜੀ ਵੱਜਦੀ ਮਾੜੀ ਜੀ, ਮੁੜ ਕੇ ਕੋਈ ਵੀਰ ਆਖੇ ਕਿ ਆਹ ਗੱਲ ਨਹੀਂ ਦੱਸੀ, ਫਿਰ ਚੰਗੇ ਨਹੀਂ ਲੱਗੀ।
ਬਿਲਕੁਲ ਜੀ। ਲਿਆਓ ਅਮਰਤ, ਖੋਲ ਕੇ ਦਿਖਾਈਏ। ਸੋ ਮੱਝ ਚੰਗੀ ਆ ਦੋਸਤੋ, ਨਿੱਗਰ ਆ। ਹਾਈਟ ਨਾਰਮਲੀ ਇੱਕ ਆਪਾਂ ਗੱਲ ਕਰਦੇ ਆ ਵੀ ਮੀਡੀਅਮ ਹਾਈਟ ਦੇ ਵਿੱਚ ਨੀਲੀ ਰਾਵੀ ਦੀਆਂ ਮੱਝਾਂ ਅਕਸਰ ਆਪਾਂ ਦੇਖਦੇ ਆ, ਠੀਕ ਹੈ ਜੀ। ਸੋ ਕੱਟ ਜਿਹੜਾ ਦੋਸਤੋ ਤੁਸੀਂ ਵੇਖੋਗੇ ਸਟੇਟ ਆ ਕੇ ਤੇ ਇੱਕ ਸਾਈਡ ਜਿਹੜਾ ਕੱਟ ਹੋ ਜਾਂਦਾ, ਠੀਕ ਆ, ਇਸ ਮੱਝ ਦਾ। ਜੇਕਰ ਆਪਾਂ ਕਰੈਕਟਰ ਦੀ ਗੱਲ, ਮਾਰਕਿੰਗ ਦੀ ਗੱਲ ਕਰੀਏ। ਬਾਕੀ ਅਮਰਤ ਹੈ ਪੋਲੀ ਆ ਬਿਲਕੁਲ, ਹੈ ਪੋਲੀ ਆ ਬਿਲਕੁਲ, ਪੋਲੀ ਆ।
ਹਾਂ, ਚੋਣ ਬਹੁਤ ਨਿੱਗਰ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ, ਚੋਣ ਤੇ ਫਿਰ ਬਹੁਤ ਜ਼ਿਆਦਾ ਠੰਡੀ ਆ ਤੇ।
ਲਓ ਜੀ,
ਹਾਂਜੀ,
ਠੀਕ ਹੈ ਜੀ। ਲਓ ਜੀ, ਸੋ ਮੈਂਹ ਵੀ ਚੰਗੀ ਆ ਦੋਸਤੋ, ਮਗਰ ਕੱਟੀ ਵੀ ਚੰਗੀ ਆ। ਸੋ ਜਿਹੜੇ ਵੀਰ ਨੂੰ ਸੌਦਾ ਜਚੂਗਾ।
ਜਿੰਨੀ ਵੀ ਵੀਰੇ ਚੰਗੀ ਆ, ਮੈਂਹ ਸਾਫ ਸੂਫ ਬੜੀ ਥੱਲਿਓਂ, ਹਜੇ ਮੈਂਹ ਜਗਣਾ ਲੇਵੇ ਲੂਵੇ ਦੀ ਬਹੁਤ ਚੰਗੀ ਮੈਂਹ, ਜਿੰਨੀ ਵਜੂਦ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਚੰਗੀ,
ਬਿਲਕੁਲ ਜੀ, ਬਿਲਕੁਲ। ਲਓ ਜੀ, ਠੀਕ ਆ।
ਲੇਵਾ ਲੂਆ ਬਹੁਤ ਸੋਹਣਾ ਮੈਂ।
ਸੋ ਵਜਨ ਵਜਨ ਪੂਰਾ, ਠੀਕ ਆ ਜੀ।
ਹਾਂਜੀ
ਪਿੱਠ ਪੂੜਾ ਪੂਰਾ ਚੌੜਾ, ਹਾਈਟ ਮੀਡੀਅਮ ਦੇ ਵਿੱਚ ਤੇ ਨਿੱਗਰ ਆ ਪੂਰੀ, ਠੀਕ ਆ।
ਹਾਂ
ਚੰਗੀ ਫੇਸ ਫੂਸ ਕੁਆਲਿਟੀ ਆ। ਲਓ ਜੀ, ਠੀਕ ਆ ਜੀ। ਸੋ ਅੱਖਾਂ ਦੋਨੋਂ ਬਿਲਕੁਲ ਬਿੱਲੀਆਂ ਮਣਕੀਆਂ ਅੱਖਾਂ ਨੇ। ਸਿੰਗ ਸੁੰਗ ਬਿਲਕੁਲ ਛੋਟਾ ਸਿੰਗ ਆ, ਜ਼ਿਆਦਾ ਵੱਡਾ ਖੁੱਲਾ ਸਿੰਗ ਨਹੀਂਗਾ। ਤੇ ਬੈਕ ਸਾਈਡ ਨੂੰ ਜਿਹੜਾ ਰਾਉਂਡ ਹੋਇਆ ਤੇ ਥਣ ਲੇਵੇ ਦੀ ਵੀ ਪੂਰੀ ਸਾਫ ਸੁਥਰੀ। ਆ ਲਓ। ਅਮਰਤ, ਕੀ ਮੰਗ, ਕੀ ਡਿਮਾਂਡ ਕੀਤੀ ਇਹਦੀ ਫਿਰ?
ਵੀਰੇ, ਮੁੱਲ ਤੇ ਇਹਦਾ 1.5 ਕਰ ਲਈਏ ਭਾਵੇਂ ਲੱਖ ਕਰ ਲਈਏ, 1.95 ਦੀ ਹਾਂ ਨਾ ਦੇਣੀ ਆਪਾਂ, ਛੋਟ ਹੀ ਕਰਨੀ 200 ਰੁਪਏ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਮੁੱਲ ਕਰਨ ਨੂੰ ਜੋ ਮਰਜ਼ੀ ਕਰੀਏ, ਪਰ ਜਿਹੜਾ ਵੀਰ ਕੋਈ ਵੀ ਆਖੇ ਮੁੜ ਕੇ 90 ਲੈ ਲਾ, 92 ਲਾ, ਉਹ ਕੰਮ ਨਹੀਂ ਆਪਾਂ ਜੈਸ ਨੋ ਹੀ ਆ, ਉਹ 'ਚੋਂ ਛੋਟ ਕਰਾਂਗੇ ਆਪਾਂ।
ਬਹੁਤ ਵੀ 95 ਯੈਸ ਨੋ। ਠੀਕ ਹੈ ਜੀ, 95 ਚੋਂ।
ਹਾਂ
ਲਓ ਜੀ, 95,000 ਦੇ ਵਿੱਚੋਂ ਦੋਸਤੋ ਛੋਟ ਹੋ ਜਾਊਗੀ, ਠੀਕ ਆ।
ਦੁੱਧ ਇਹਨੇ 12 ਕਿਲੋ ਦੇਈ ਜਾਣਾ ਵੀਰੇ। ਗਾੜੀ ਨਸਲ ਬਰੀਡ ਦੀ ਮੈਂਹ ਆ, ਤੁਹਾਨੂੰ ਪਤਾ ਪੈਸੇ ਲਾ ਕੇ ਲਿਆਂਦੀ।
ਸਹੀ ਆ, ਵਧੀਆ ਚੰਗੀ ਆ।
ਹਾਂ ਹਾਂ।
ਅਮਰਤਾ ਆ ਗਈ ਆਪਣੇ ਕੋਲ ਇੱਕ ਜਰਸੀ ਬਰੀਡ ਦੇ ਵਿੱਚ ਤੋਕੜ ਗੱਭਣ।
ਤੋਕੜ ਗੱਬਣ ਵੀਰੇ, ਇਹਨੂੰ 10 ਤਰੀਕ ਨੂੰ ਤੀਜਾ ਚੌਥਾ ਮਹੀਨਾ ਲੱਗ ਜਾਣਾ ਇਹਨੂੰ।
10 ਤਰੀਕ ਨੂੰ,
ਹਾਂ, ਤਿੰਨ ਮਤਲਬ ਹੋ ਜਾਣੇ 10 ਨੂੰ ਪੂਰੇ।
10 ਜੂਨ ਨੂੰ ਚੌਥਾ ਲੱਗੂਗਾ।
ਹਾਂ ਹਾਂ। ਹਾਂਜੀ, ਚੌਥਾ।
ਠੀਕ ਆ। ਦੁੱਧ ਇਸ ਵਕਤ ਕਿੰਨਾ?
ਦੁੱਧ ਵੀਰੇ 6 ਕਿਲੋ, 5 ਦੀ ਫੁੱਲ ਗਰੰਟੀ ਆਪਣੀ।
ਠੀਕ ਆ ਜੀ।
ਹਾਂਜੀ, ਠੰਡੀ ਸੀਲ ਪੂਰੀ ਆ, ਤੁਹਾਨੂੰ ਬਾਅਦ ਜਰਸੀਆਂ ਹੋਣ ਠੰਡੀਆਂ ਹੁੰਦੀਆਂ।
ਲਓ ਵੀ ਦੋਸਤੋ, ਜਰਸੀ ਬਰੀਡ ਦੇ ਵਿੱਚ ਵੈੜ ਕਰੋ ਤੁਸੀਂ ਚੈੱਕ, ਠੀਕ ਆ ਜੀ।
ਹਾਂ, ਚੋਣ ਚੋਣ ਬਹੁਤ ਜ਼ਿਆਦਾ ਚੰਗੀ
ਤੇ 6 ਕਿਲੋ ਮੰਨ ਕੇ ਕਿ 5 ਕਿਲੋ ਮੰਨ ਕੇ ਚੋਲੇ ਕੋਈ?
ਵੀਰੇ, 5 ਕਿਲੋ ਦੀ ਗਰੰਟੀ, ਕਿਉਂਕਿ ਵੈੜ ਆਈ ਅੱਜ ਆ ਤੇ ਜੀ ਨਾ ਲਾਇਆ ਡਿੰਗਣ ਦੀ ਹੈ ਜੀ।
ਲਓ ਵੀ ਦੋਸਤੋ, ਵੈਸੇ ਹੋਵੇ ਨਾ ਹੋਵੇ ਤਾਂ ਕਹਿਣ ਦਾ ਮਤਲਬ 5 ਤੋਂ ਪਲੱਸ ਹੀ ਆ, ਪਰ 5 ਕਿਲੋ ਮੰਨ ਕੇ ਭਰਾ ਕੋਈ ਸੌਦਾ ਕਰ ਲੇ।
ਹਾਂਜੀ ਹਾਂਜੀ
10 ਜੂਨ ਨੂੰ ਦੋਸਤੋ ਚੌਥਾ ਮਹੀਨਾ ਸਟਾਰਟ ਹੋ ਜਾਣਾ, 3 ਮੰਥ ਜਿਹੜੇ ਕੰਪਲੀਟ ਹੋ ਜਾਣੇ ਆ।
ਹਾਂਜੀ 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 ਹਾਂਜੀ। ਆਪਾਂ ਚੈੱਕ ਕਰਾਈ ਆ।
ਬਾਕੀ ਬਹੁਤ ਸੋਹਣੀ ਬੂਥੀ ਬਾਥੀ ਵੇਖੋ, ਬਿਲਕੁਲ ਛੋਟੀ ਜੀ ਆ, ਠੀਕ ਆ ਜੀ।
ਹਾਂਜੀ
ਐ ਛੋਟਾ ਜਿਹਾ ਕੰਨ ਆ। ਲਓ ਜੀ, ਨਸਲ ਜਾਤ ਪੂਰੀ ਆ, ਠੀਕ ਹੈ। ਲਓ ਜੀ, ਥਣਾ ਥੁਣਾ ਦੀ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਹਾਂਜੀ ਹਾਂਜੀ।
ਤੇ ਬਰਾਊਨ ਤੇ ਲਾਈਟ ਬਰਾਊਨ ਜਿਹੜਾ ਦੋਸਤੋ ਤੇ ਵਾਈਟ ਦਾ ਕੰਬੀਨੇਸ਼ਨ ਆ ਇਸ ਵੈੜ ਦੇ ਵਿੱਚ। ਰੰਗ ਰੁੰਗ ਬਹੁਤ ਪਿਆਰਾ, ਠੀਕ ਆ ਜੀ। ਆਹ ਦੇਖੋ। ਬਾਕੀ ਦੋਸਤੋ ਇਸ ਘਰ ਦੀ ਜੇਕਰ ਆਪਾਂ ਗੱਲ ਕਰੀਏ ਤੇ ਇੱਥੋਂ ਚੈੱਕ ਹੋਈ ਆ, ਤਸੱਲੀ ਹੋਈ ਆ, ਅੱਗੋਂ ਕਿਸੇ ਵੀਰ ਨੇ ਆਪਦੀ ਕਰਨੀ ਹੈ ਤੇ ਬੇਧੜਕ ਤੁਸੀਂ ਕਰੋ।
ਆਪਦੀ ਕੋਈ ਵੀ ਗਰੰਟੀ। ਹਾਂ, ਤਸੱਲੀ ਕਰਾਵੇ ਵੀਰ ਕੋਈ ਵੀ। ਬਹੁਤ ਜ਼ਿਆਦਾ ਵੱਛੀ ਵੀਰੇ ਚੰਗੀ, ਨਸਲ ਬਰੀਡ ਪੂਰੀ ਆ
ਅਮਰ ਤੇ ਕਿੰਨੇ ਦੀ ਦੇ ਦਈਏ?
ਵੀਰੇ। ਮੁੱਲ ਤੇ ਇਹਦਾ 35 ਕਰਦੇ ਆ, 32 ਚ ਮਾਨਤਾਨ ਕਰਦਾ।
ਹਾਂ ਠੀਕ ਆ ਜੀ,
ਹਾਂ, 30 ਦੀ ਹਾਂ ਨਾ ਹੀ ਆ।
ਠੀਕ ਆ ਜੀ।
ਹਾਂ, ਵੱਛੀ ਬਹੁਤ ਜ਼ਿਆਦਾ ਚੰਗੀ ਆ, 60,000 ਦੀ ਵੱਛੀ ਵਿਕਣ ਵਾਲੀ ਤਿਆਰ ਹੈ।
ਹਾਂ ਲੈ ਵੀ ਅਮਰਤ, ਨਹੀਂ ਹੁਣ ਆਪਾਂ ਲੈ ਦੇ ਕੀ ਕਰਦੇ ਹਾਂ ਨਾ ਕਿੱਥੋਂ ਤੱਕ?
ਹਾਂਜੀ, 30 30 ਵੀਰੇ।
30 ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ 30,000 ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ। ਬੜੀ ਪਿਆਰੀ ਵੱਛੀ ਆ, ਬਹੁਤ ਚੰਗੀ ਖੂਬਸੂਰਤ ਆ।
ਹਾਂ, ਪੂਰੀ ਵੱਡੀ ਹਾਈਟ ਦੀ ਆ ਇਹਨੇ।
ਅੱਗੇ ਸੂਆ ਤੀਜਾ ਸੂਗੀ ਫਿਰ।
ਤੀਜਾ ਤੀਜਾ ਵੀਰੇ,
ਲਓ ਜੀ, ਅੱਗੇ ਤੀਜੇ ਸੂਏ ਲਈ ਗੱਭਣ ਆ ਤੇ 5 ਕਿਲੋ ਪੂਰਾ ਤਸੱਲੀ ਵਾਲਾ ਦੁੱਧ ਕੋਈ ਵੀਰ ਚੋ ਕੇ ਤਸੱਲੀ ਕਰ ਲੈ। ਦੋਵੇਂ ਟਾਈਮ ਮਿਲਦੀ ਆ।
ਦੋਵੇਂ ਟਾਈਮ ਇਹਨੂੰ ਵੀਰੇ ਭਲਾ ਚਾਰ ਟਾਈਮ ਚੋਈ ਜਾ, ਨਾ ਕੀ ਆਖਣਾ, ਸੀਲ ਹੀ ਇੰਨੀਆਂ ਹੁੰਦੀਆਂ।
ਬਸ ਬਸ। ਤੇ ਅੰਮ੍ਰਿਤ ਇੱਕ ਨੰਬਰ ਬੋਲ ਦਗੇ ਵੀਰ।
ਮੇਰੇ ਨੰਬਰ ਆਪਣਾ 8146452987, 2802429, ਦੋ ਤੇ WhatsApp ਚੱਲਦਾ।
ਠੀਕ ਹੈ ਜੀ।
ਕੋਈ ਵੀਰ ਸਲਾਹ ਕਰਕੇ ਫੋਨ ਕਰਕੇ ਆ ਰੀ ਨਾ ਮੈਂ ਦੀ ਵੀਡੀਓ ਵੇਖ ਕੇ, ਗਾਂ ਦੀ ਵੇਖ ਕੇ ਫਿਰ ਸੌਦਾ ਕਰੇ, ਕਿਉਂਕਿ ਮੁੜ ਕੇ ਆਖਣ ਕੱਦ ਛੋਟਾ ਵਾ, ਫਿਰ ਤੁਹਾਨੂੰ ਪਤਾ ਵੀਰ ਜੀ ਡੰਗਰ ਵਿਕਦਾ ਘੰਟੇ 2 ਘੰਟਿਆਂ ਜੀ, ਮੁੜ ਕੇ ਜਵਾਬ ਦੇ ਦੀ ਅਗਲਾ ਆਂਦਾ ਯਾਰ ਵੇਖ ਗਿਆ।
ਹਾਂ ਹਾਂਜੀ ਹਾਂਜੀ, ਸਹੀ ਹੈ, ਬਿਲਕੁਲ।
ਹਾਂਜੀ, ਪਹਿਲਾਂ ਸਲਾਹ ਰੀ ਨਾ ਕਰਕੇ ਘਰੇ 2-3 ਵਾਰ ਵੀਡੀਓ ਵੇਖ ਕੇ ਫਿਰ ਸੌਦਾ ਕਰੇ ਕੋਈ ਵੀਰ।
ਫੇਰ ਕਰੇ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕੇ ਆ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਵਧੇਰੇ ਡਿਟੇਲ ਆ, ਵਧੇਰੇ ਇਨਫੋਰਮੇਸ਼ਨ ਲੈਣੀ ਆ, ਉਹ ਤੁਸੀਂ ਦਿੱਤੇ ਗਏ ਨੰਬਰਾਂ ਤੇ ਕਾਲ ਕਰਕੇ ਲੈ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।